ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਪਹਿਲਾਂ ਕਮੈਂਟਾਂ ਦੇ ਨਾਮ ਬੋਲਣੇ ਆ। ਪਹਿਲਾ ਕਮੈਂਟ ਸਿੰਘ ਮਾਨ, ਦੂਜਾ ਵਰਿੰਦਰ ਗਰੇਵਾਲ, ਤੀਜਾ ਰੂਪਾ ਬੁਟੀਕ ਐਂਡ ਬਲੌਗਸ, ਚੌਥਾ ਪਿੰਡ ਪੰਜਾਬ ਦੇ, ਪੰਜਵਾਂ ਹੈਗਾ ਪਰਮਜੀਤ ਕੌਰ। ਠੀਕ ਹੈ, ਇਹ ਆਪਣੇ ਪਹਿਲੇ ਪੰਜ ਕਮੈਂਟ ਤੇ ਆਪਾਂ ਨਾਮ ਬੋਲੇ ਆ ਤੇ ਉਹਨਾਂ ਬਹੁਤ ਬਹੁਤ ਧੰਨਵਾਦ ਭੈਣ ਵੀਰਾਂ ਦਾ ਜਿਹੜੇ ਕਮੈਂਟ ਕਰਦੇ ਹਨਾ, ਆਪਣੇ ਚੈਨਲ ਨੂੰ ਸਪੋਰਟ ਕਰਦੇ ਆ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ, ਇਹ ਵੀਡੀਓ ਬਹੁਤ ਜ਼ਿਆਦਾ ਹੁਣ ਤਾਂ ਜ਼ਰੂਰੀ ਹੈ ਦੇਖਣ ਵਾਲੀ ਹਰ ਇੱਕ ਦੇ ਹਨਾ, ਕਿਉਂਕਿ ਹੁਣ ਗਰਮੀਆਂ ਆ ਚੱਲੀਆਂ। ਆਹ ਮੌਸਮ ਇਦਾਂ ਦਾ ਹੁੰਦਾ, ਇਹਦੇ ਵਿੱਚ ਨਾ ਤਾਂ ਆਪਾਂ ਪੱਖਾ ਛੱਡ ਸਕਦੇ ਆ, ਜੇ ਪੱਖਾ ਛੱਡਦੇ ਆ ਤਾਂ ਬਿਮਾਰ ਹੁੰਦੇ ਆ, ਪਰ ਕੀ ਕਰੀਏ, ਪੱਖੇ ਛੱਡੇ ਬਿਨਾਂ ਆਪਾਂ ਰਹਿ ਵੀ ਨਹੀਂ ਸਕਦੇ। ਫਿਰ ਮੱਛਰ ਇੰਨਾ ਜ਼ਿਆਦਾ ਹੁੰਦਾ ਏ, ਮੱਛਰ ਆਪਾਂ ਨੂੰ ਭੀਂ ਭੀਂ ਕਰਦਾ, ਇੰਨਾ ਤੰਗ ਕਰਦਾ ਬਹੁਤ ਜ਼ਿਆਦਾ, ਤੇ ਬਿਮਾਰ ਹੁੰਦੇ ਆ ਹਨਾ। ਦੋਨੇ ਪਾਸੇ ਹੀ ਮਰਦੇ ਆ, ਜੇ ਪੱਖਾ ਨਹੀਂ ਛੱਡਦੇ ਤਾਂ ਵੀ ਮਰਦੇ, ਪੱਖਾ ਛੱਡਦੇ ਆ ਤਾਂ ਵੀ ਮਰਦੇ ਆ ਹਨਾ। ਤੇ ਆਪਾਂ ਨੂੰ ਇੱਕ ਤਰੀਕਾ ਦੱਸਣ ਲੱਗਿਆ ਜਿਹਨਾਂ ਪੱਖਾ ਛੱਡਣ ਦੀ ਲੋੜ ਨਹੀਂ ਪੈਣੀ ਹਲੇ, ਤੇ ਮੱਛਰ ਤਾਂ ਭੱਜ ਕੇ ਜਾਊ, ਨਿਕਲੂ ਬਾਹਰ, ਕਹੂਗਾ ਮੈਂ ਕਿੱਥੇ ਫਸ ਗਿਆ ਇੱਥੇ। ਆਇਓ ਤੁਹਾਨੂੰ ਦੱਸਿਆ ਤਰੀਕਾ ਕੀ ਨਾ ਚੀਜ਼ ਇਹੋ ਜਿਹੀ ਬਣਾਉਂਦੇ ਜਿਹਨਾਂ ਮੱਛਰ ਆਪਣਾ ਵੀ ਆਊਗਾ ਹੀ ਨਹੀਂ ਕਮਰੇ 'ਚ। ਆਇਓ ਤੁਹਾਨੂੰ ਦੱਸੀਏ। ਹਾਂਜੀ, ਆਪਾਂ ਮੱਛਰ ਭਜਾਉਣ ਲਈ ਕੀ ਤਿਆਰ ਕਰਦੇ ਹਾਂ ਤੁਹਾਨੂੰ ਦੱਸਣ ਲੱਗਿਆ। ਉਹਦੇ ਲਈ ਪਹਿਲਾਂ ਤਾਂ ਆਪਾਂ ਲੈਣੀ ਨਿੰਮ। ਨਿੰਮ ਦੇ ਪੱਤੇ ਸੁੱਕੇ ਲੈਣੇ ਆ। ਜੇ ਨਿੰਮ ਦੇ ਪੱਤੇ ਗਿੱਲੇ ਤੁਸੀਂ ਸੁਕਾ ਲਓ, ਸੁੱਕੇ ਪੱਤੇ ਨਿੰਮ ਦੇ। ਨੰਬਰ 2 ਤੇ ਪਿਆਜ਼ਾਂ ਦੇ ਫੋਲਕ, ਇਹ ਵੀ ਬੇਕਾਰ ਸਮਝ ਕੇ ਸਿੱਟਣੇ ਨਹੀਂ, ਵੀ ਕੰਮ ਆਉਣਗੇ। ਨੰਬਰ 3 ਤੇ ਕਪੂਰ, ਤੇ 4 ਤੇ ਹੈਗਾ ਆਪਣੇ ਕੋਲ ਲੌਂਗ, 5 ਤੇ ਹੈਗੀ ਇੱਕ ਮੋਮਬੱਤੀ, ਠੀਕ ਨਹੀਂ? ਮੋਮਬੱਤੀ ਜਿਹੜੀ ਆਪਾਂ ਉਹ ਨਾ ਸਭ ਭੋਰਨੀ ਆ ਸਾਰੀ, ਜਿਵੇਂ ਤੁਸੀਂ ਕੱਦੂਕਸ਼ ਕਰ ਲਓ, ਸਾਰੀ ਕੱਦੂਕਸ਼ ਕਰਕੇ ਵਿੱਚ ਮਿਕਸ ਕਰ ਲੈਣੀ ਆ। ਆਹ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੱਟਣਾ। ਜੇ ਤਾਂ ਤੁਹਾਡੇ ਕੋਲ ਮੈਕਸੀ ਹੈਗੀ, ਮੈਕਸੀ ਵਿੱਚ ਕੁੱਟੋ, ਨਹੀਂ ਤੁਸੀਂ ਹਨਾ ਕਿਸੇ ਕੁੰਡੇ ਘੋਟਣੇ ਆ, ਕਿਸੇ ਹੋਰ ਚੀਜ਼ ਕੁੱਟ ਲਓ। ਪਹਿਲਾਂ ਆਪਾਂ ਇਹਨੂੰ ਕੁੱਟ ਲਈਏ, ਫਿਰ ਤੁਹਾਨੂੰ ਅੱਗੇ ਦਾ ਪ੍ਰੋਸੈਸ ਦੱਸਦੇ ਹਾਂ ਗਾਂਹ ਆਪਾਂ ਇਹਨਾਂ ਦਾ ਕੀ ਕਰਨਾ। ਹਾਂਜੀ, ਇਹ ਚੀਜ਼ਾਂ ਆਪਾਂ ਨਾ ਕੁੰਡੇ ਘੋਟਣੇ 'ਚ ਕੁੱਟ ਲਈਆਂ ਸੀ ਕਿਉਂਕਿ ਮੈਕਸੀ ਆਪਣੀ ਖਰਾਬ ਆ। ਪਿਆਜ਼ਾਂ ਦਾ ਇੰਨਾ ਕਿ ਆਪਾਂ ਤਾਂ ਕੁੱਟਿਆ ਗਿਆ ਏ, ਜ਼ਿਆਦਾ ਕੁੱਟੇ ਨਹੀਂ ਗਏਗੇ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਅੱਗੇ ਦਾ ਪ੍ਰੋਸੈਸ ਕੀ ਆ ਹਨਾ, ਉਹਦੇ ਲਈ ਆਪਾਂ ਇੱਕ ਲੈਣਾ ਦੀਵਾ, ਠੀਕ ਆ, ਇੱਕ ਲੈਣੀ ਆਪਾਂ ਬੱਤੀ। ਇਹਦੇ ਵਿੱਚ ਆਪਾਂ ਪਾ ਲੈਣਾ ਸਰ੍ਹੋਂ ਦਾ ਤੇਲ। ਆਪਾਂ ਇਹ ਤੇ ਥੋੜਾ ਸਰ੍ਹੋਂ ਦਾ ਤੇਲ ਪਾ ਲੈਣਾ। ਠੀਕ ਆ, ਹੁਣ ਕੀ ਕਰਨਾ, ਪਹਿਲਾਂ ਬੱਤੀ ਸਾਰੀ ਨੂੰ ਆਪਾਂ ਗਿੱਲੀ ਕਰ ਲੈਣਾ। ਨੰਬਰ 2 ਤੇ ਜਿਹੜਾ ਆਪਾਂ ਚੂਰਨ ਬਣਾਇਆ ਸਾਰਾ ਇਹਦੇ ਵਿੱਚ ਪਾ ਦੇਣਾ। ਇਹਦੇ 'ਚ ਮੋਮਬੱਤੀ ਵੀ ਪਾਈ ਹੋਈ ਆ।
ਤੇ ਹੁਣ ਕੀ ਕਰਨਾ ਆਪਾਂ, ਹੁਣ ਇਹ ਮਾਚਿਸ ਨਾਲ ਜਗਾ ਦੇਣਾ। ਹਾਂਜੀ, ਆਪਾਂ ਮਾਚਿਸ ਨਾਲ ਜਗਾਤਾ। ਹੁਣ ਇਹਦੀ ਸਮੈਲ ਨਾਲ ਜਿਹੜੇ ਮੱਛਰ ਹੋਣਗੇ ਉਹ ਸਾਰੇ ਭੱਜ ਜਾਣਗੇ, ਕਿਉਂਕਿ ਵਿੱਚ ਇਹਦੇ ਆਪਾਂ ਸਾਰਾ ਕੁਝ ਪਾਇਆ ਹੋਇਆ, ਕਪੂਰ ਵਗੈਰਾ। ਸਮੈਲ ਨਾਲ ਜਿਹੜੇ ਲੌਂਗ ਲੂੰਗ ਸਾਰੇ ਜਿਹੜੇ ਮੱਛਰ ਆਉਣਗੇ ਉਹ ਸਾਰੇ ਭੱਜ ਜਾਣਗੇ। ਜੇ ਤੁਸੀਂ ਇਸ ਤਰ੍ਹਾਂ ਨਹੀਂ ਵੀ ਜਗਾਉਣਾ ਚਾਹੁੰਦੇ, ਤੁਸੀਂ ਕੀ ਕਰਨਾ, ਤੇਲ ਨਹੀਂ ਪਾਉਣਾ, ਆਹ ਚੀਜ਼ਾਂ ਸਾਰੀਆਂ ਵਿੱਚ ਪਾ ਦੇਣੀਆਂ, ਕਿਸੇ ਕਾਗਜ਼ ਨਾਲ ਉੱਤੇ ਅੱਗ ਲਾ ਦੇਣੀ ਹੈ ਤੇ ਥੋੜ੍ਹਾ ਮੱਛਰ ਦਾ ਧੂੰਆਂ ਹੋਈ ਜਾਣਾ ਤੇ ਮੱਛਰ ਆ ਜਿਹੜਾ ਉਹ ਭੱਜ ਜਾਣਾ। ਧੂੰਆਂ ਹੀ ਲੈਣਾ, ਧੂੰਏ ਨਾਲ ਸਾਰਾ ਮੱਛਰ ਭੱਜ ਜਾਣਾ। ਤੁਸੀਂ ਇਹ ਤਰੀਕਾ ਵੀ ਅਪਣਾ ਸਕਦੇ ਹੋ, ਨੰਬਰ 1 ਤੇ ਇਹ ਤਰੀਕਾ ਵੀ ਅਪਣਾ ਸਕਦੇ ਹੋ। ਤੇ ਮੱਛਰ ਜਿਹੜਾ ਵਿੱਚ ਪਾਇਆ ਹੋਇਆ ਸਮਾਨ, ਇਹ ਸਮੈਲ ਨਾਲ ਸਾਰਾ ਉਹਦੇ ਵਿੱਚ ਤੇਲ ਵਿੱਚ ਰਚ ਜਾਣਾ, ਸਮੈਲ ਨਾਲ ਸਾਰਾ ਮੱਛਰ ਭੱਜ ਜਾਣਾ। ਬਹੁਤ ਹੀ ਆਸਾਨ ਤੇ ਸੌਖੀ ਟ੍ਰਿਕ ਆ, ਮੱਛਰ ਬਿਲਕੁਲ ਵੀ ਨਹੀਂ ਰਹਿਣਾ। ਆਪਾਂ ਤੁਹਾਨੂੰ ਦੂਜਾ ਤਰੀਕਾ ਵੀ ਕਰਕੇ ਦਿਖਾ ਦਿੰਦੇ ਜੇ ਤੁਸੀਂ ਦੂਜਾ ਤਰੀਕਾ ਅਪਣਾਉਣਾ ਚਾਹੁੰਦੇ ਆ। ਹਾਂਜੀ, ਦੂਜੀ ਟ੍ਰਿਕ ਇਹ, ਆਪਾਂ ਦੀਵਾ ਇਦਾਂ ਲੈ ਲੈਣਾ, ਸਾਰਾ ਸਮਾਨ ਉਵੇਂ ਵਿੱਚ ਪਾ ਦੇਣਾ, ਇੱਕ ਅੱਧਾ ਕਾਗਜ਼ ਪਾ ਦੇਣਾ, ਇਹਦੇ ਨਾਲ ਆਪਾਂ ਲਗਾ ਦੇਣੀ ਹੈ ਅੱਗ। ਆਪਾਂ ਅੱਗ ਲਗਾਤੀ। ਜਿਹੜਾ ਆਹ ਧੂੰਆਂ ਹੋਊਗਾ, ਇਹ ਧੂੰਏ ਨਾਲ ਸਾਰਾ ਮੱਛਰ ਭੱਜ ਜਾਣਾ, ਕਿਉਂਕਿ ਵਿੱਚ ਕਪੂਰ ਵਗੈਰਾ ਸਾਰਾ ਕੁਝ ਪਾਇਆ ਹੋਇਆ ਤੇ ਇਹ ਧੂੰਏ ਨਾਲ ਹੀ ਸਾਰਾ ਮੱਛਰ ਭੱਜ ਜਾਣਾ, ਧੂੰਆਂ ਧੁਖੀ ਜਾਣਾ ਤੇ ਸਮਾਨ ਜਿਹੜਾ ਵਿੱਚ ਆਪਣਾ ਪਾਇਆ ਹੋਇਆ ਤੇ ਅੱਗ ਸਾਰਾ ਜਿਹੜਾ ਧੂੰਆਂ ਉਹਦੇ ਨਾਲ ਸਾਰਾ ਮੱਛਰ ਪਾਸੇ ਹੋ ਜਾਣਾ। ਦੇਖੋ ਜਿਵੇਂ ਧੂੰਆਂ ਨਿਕਲਦਾ, ਚੀਜ਼ਾਂ ਨੂੰ ਲੱਗ ਲੱਗ ਕੇ ਸਾਰੀਆਂ ਵਿੱਚ ਚੀਜ਼ਾਂ ਏ ਉਹਨਾਂ ਨੂੰ ਲੱਗ ਜਾਣਾ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਘਰ ਵਿੱਚੋਂ, ਕਮਰੇ ਵਿੱਚੋਂ ਮੱਛਰ ਭਜਾ ਸਕਦੇ ਹੋ ਤੇ ਬਿਲਕੁਲ ਵੀ ਮੱਛਰ ਨਹੀਂ ਰਹਿਣਗੇ ਤੇ ਆਪਾਂ ਪੱਖਿਆਂ ਦੀ ਬਚਤ ਕਰ ਸਕਦੇ ਹਾਂ। ਪੱਖੇ ਨਹੀਂ ਚੱਲਣਗੇ ਤੇ ਨਾ ਆਪਾਂ ਹੋਵਾਂਗੇ ਛੇਤੀ ਬਿਮਾਰ, ਠੀਕ ਹੈ ਕਿ ਨਹੀਂ? ਜੇ ਤੁਹਾਨੂੰ ਮੇਰੀ ਵੀਡੀਓ ਟ੍ਰਿਕਾਂ ਵਧੀਆ ਲੱਗਦੀਆਂ ਤਾਂ ਪਲੀਜ਼ ਵੀਡੀਓ ਨੂੰ ਗਾਂਹ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.